ਚਾਰ ਪਦਾਰਥ ਚਾਰੇ ਪਾਏ, ਚਾਰ ਪਦਾਰਥ ਚਾਰੇ ਪਾਏ, ਚਾਰ ਪਦਾਰਥ ਚਾਰੇ ਪਾਏ, ਚਾਰ ਪਦਾਰਥ ਚਾਰੇ ਪਾਏ। ਕਹਿਤ ਕਬੀਰ, ਕਹਿਤ ਕਬੀਰ, ਤੁਮ ਸਮਰਥ ਦਾਤੇ। ਕਹਿਤ ਕਬੀਰ, ਤੁਮ ਸਮਰਥ ਦਾਤੇ, ਦਾਤੇ। ਚਾਰ ਪਦਾਰਥ ਦੇਤ ਨਾ ਬਾਰ, ਚਾਰ ਪਦਾਰਥ ਚਾਰੇ ਪਾਏ, ਚਾਰ
ਦੇਖ ਸਰੂਪ, ਦੇਖ ਸਰੂਪ ਪੂਰਨ ਭਈ ਆਸਾ।
ਚਾਰ। ਦੇਖ ਸਰੂਪ ਪੂਰਨ ਭਈ ਆਸਾ, ਦਰਸ਼ਨ ਭੇਟਤ ਉਤਰੀ ਭੁਖ।
ਚਾਰ ਪਦਾਰਥ
ਅਸ਼ਟ ਮਹਾਸਿੱਧ ਕਾਮ ਦੇਨ ਪਾਰ ਜਾਤ, ਹਰ ਹਰ ਰੁਖ। ਚਾਰ ਪਦਾਰਥ ਚਾਰੇ ਪਾਏ, ਚਾਰ ਚਾਰ ਪਦਾਰਥ ਚਾਰੇ ਪਾਏ, ਚਾਰ ਚਾਰ ਪਦਾਰਥ ਚਾਰੇ ਪਾਏ, ਚਾਰ। ਤੂੰ ਤਾਂ ਇੱਕ ਪਦਾਰਥ ਮੰਗਣਾ। ਸਾਹਿਬ ਆਖਦੇ ਨੇ ਚਾਰ ਪਦਾਰਥ ਹਨ ਔਰ ਚਾਰੇ ਹੀ ਉਸ ਨੂੰ ਮਿਲਦੇ ਹਨ, ਚਾਰੇ ਹੀ ਪ੍ਰਾਪਤ ਹੁੰਦੇ ਹਨ। ਕਿਸ ਨੂੰ? ਜਿਹੜਾ ਸੰਗਤ ਨਾਲ ਮਿਲ ਕੇ ਹਰ ਜਸ ਕਰਦਾ। ਇਸ ਵਾਸਤੇ ਆਖਿਆ, ਉਹ ਭਾਈ ਕਿਹੜਾ ਕਿਹੜਾ ਸੁੱਖ ਮੰਗੇਗਾ?
ਸੁੱਖਾਂ ਦੀ ਤਾਂ ਕੋਈ ਗਿਣਤੀ ਹੈ ਨਹੀਂ, ਇਸ ਵਾਸਤੇ ਤੂੰ ਉਹ ਕੰਮ ਕਰ ਜੋ ਤੈਨੂੰ ਸੁੱਖ ਆਪਣੇ ਆਪ ਸਾਰੇ ਹੀ ਪ੍ਰਾਪਤ ਹੋਣ, ਮੰਗਣ ਦੀ ਲੋੜ ਹੀ ਨਾ ਰਹੇ। ਜਿਵੇਂ ਕੋਈ ਪੁੱਛੇ ਕਿਸੇ ਨੂੰ ਵੀ ਕਿਤਨੇ ਰੁਪਈਏ ਲੈਣੇ ਨੇ, ਆਖਰ ਕੋਈ ਗਿਣਤੀ ਦੱਸੇਗਾ ਵੀ ਇਤਨੇ। ਪਰ ਜੇ ਦਾਤਾ ਆਖੇ ਮੈਂ ਤੈਨੂੰ ਪਾਰਸ ਦਿੱਤਾ, ਤਾਂ ਇਹ ਦਾਤ ਗਿਣਤੀ ਤੋਂ ਬਾਹਰ ਹੈ। ਕੁੱਲ ਗਿਣਤੀਆਂ ਇਸ ਵਿੱਚ ਆ ਗਈਆਂ, ਜਿਤਨਾ ਮਰਜ਼ੀ ਸੋਨਾ ਬਣਾ ਲਵੇ। ਜਿਸ ਵੇਲੇ ਲੋੜ ਪਈ ਲੋਹੇ ਨਾਲ ਪਾਰਸ ਛੁਆਇਆ ਤੇ ਬਣ ਗਿਆ ਸੋਨਾ। ਇਹ ਗਿਣਤੀ ਤੋਂ ਬਾਹਰ ਹੈ। ਸਾਹਿਬ ਆਖਦੇ ਨੇ ਸੁੱਖ ਗਿਣ ਗਿਣ ਕੇ ਨਾ ਮੰਗ, ਗਿਣਤੀ ਵਿੱਚ ਆਏ ਸੁੱਖ ਇਹ ਫਿਰ ਵੀ ਥੋੜੇ ਹਨ, ਅਣਗਿਣਤ ਕਿਉਂ ਨਹੀਂ ਲੈਂਦਾ? ਚਾਰ ਪਦਾਰਥਾਂ ਵਿੱਚ ਸਾਰੇ ਸੁੱਖ ਆ ਗਏ, ਲੋਕ ਦੇ ਵੀ ਔਰ ਪਰਲੋਕ ਦੇ ਵੀ। ਕੋਈ ਮਨ ਦਾ ਸੁੱਖ ਹੈ, ਕੋਈ ਤਨ ਦਾ ਸੁੱਖ ਹੈ। ਦੁੱਖ ਵੀ ਇਸੇ ਤਰ੍ਹਾਂ ਵੱਖਰੇ ਵੱਖਰੇ ਹਨ। ਕੋਈ ਦੁੱਖ ਤਾਂ ਤਨ ਦਾ ਦੁੱਖ ਹੈ, ਤਨ ਵਿੱਚ ਕੋਈ ਰੋਗ ਆ ਗਿਆ ਹੈ, ਤਨ ਦਾ ਬੜਾ ਦੁਖੀ ਹੈ। ਪਰ ਕਿਸੇ ਦੇ ਤਨ ਨੂੰ ਕੁਝ ਵੀ ਨਹੀਂ, ਉਹ ਜੋ ਕੁਝ ਹੈ ਉਸਦੇ ਮਨ ਨੂੰ ਹੈ। ਇਹ ਮਾਨਸਿਕ ਰੋਗੀ ਹੈ, ਇਸ ਦਾ ਮਨ ਇਤਨਾ ਕਮਜ਼ੋਰ ਹੋ ਗਿਆ ਹੈ, ਕੋਈ ਗੱਲ ਸੁਣ ਲਵੇ ਨਾ ਬਸ ਢੇਰੀਆਂ ਢਹਿ ਗਈਆਂ। ਮਨ ਵਿੱਚ ਤਾਣ ਨਹੀਂ ਰਿਹਾ, ਮਨ ਵਿੱਚ ਬਲ ਨਹੀਂ। ਤੋ ਸਿਰਫ ਮਨ ਦਾ ਤੰਦਰੁਸਤ ਵੀ ਨਹੀਂ, ਸਿਰਫ ਤਨ ਦੀ ਤੰਦਰੁਸਤੀ ਵੀ ਨਹੀਂ। ਤੰਦਰੁਸਤ ਉਹ ਜਿਸ ਦਾ ਤਨ ਵੀ ਬਲਵਾਨ, ਜਿਸ ਦਾ ਮਨ ਵੀ ਬਲਵਾਨ, ਜਿਸ ਦੇ ਕਰਮ ਵੀ ਬਲਵਾਨ, ਜਿਸ ਦੇ ਪੁੰਨ ਭਾਗ ਵੀ ਬਲਵਾਨ। ਆਖਿਆ ਇਹ ਸਭੋ ਕੁਝ ਬਲਵਾਨ ਹੋਵੇ ਤੇਰਾ, ਫਿਰ ਸੁੱਖਾਂ ਦੀ ਗਿਣਤੀ ਨਹੀਂ, ਬੇਅੰਤ ਸੁੱਖ। ਪਰ ਇਹ ਸਾਰਾ ਕੁਝ ਕਿਵੇਂ ਬਣ ਜਾਏ, ਏਡੀ ਕਰਾਮਾਤ ਕਿਵੇਂ ਵਰਤ ਜਾਏ? ਸਾਹਿਬ ਆਖਦੇ ਨੇ ਮਿਲ ਹਰ ਹਰ ਕਥਾ ਕਰ। ਇਹ ਨੁਸਖਾ ਇੱਕ ਹੈ, ਇੱਕ ਪਰਮੇਸ਼ਰ ਦਾ ਨਾਮ ਹੈ, ਸੇਵਨ ਕਰੋ, ਇਹਨੂੰ ਸੇਵੋ। ਕਿਸੇ ਦੇਸੀ ਹਕੀਮ ਨੂੰ ਪੁੱਛੋਗੇ ਤਾਂ ਆਖੇਗਾ ਇਸ ਦਵਾਈ ਦਾ ਬਈ ਸੇਵਨ ਕਰ। ਸੇਵਨ ਦਾ ਮਤਲਬ ਹੈ ਖਾ, ਇਸ ਦਵਾਈ ਨੂੰ ਵਰਤ। ਸਾਹਿਬ ਆਖਦੇ ਨੇ ਪਰਮੇਸ਼ਰ ਦੇ ਨਾਮ ਦਾ ਸੇਵਨ ਕਰ। ਰਾਮ ਨਾਮ ਰਸ ਰਾਮ ਰਸਾਇਣ, ਹਰ ਸੇਵੋ ਸੰਤ ਜਨ। ਹੇ ਸੰਤ ਜਨੋ, ਇਸ ਦਾ ਸੇਵਨ ਕਰੋ, ਇਸ ਨੂੰ ਵਰਤੋ, ਇਸ ਨੂੰ ਖਾਓ। ਪਰ ਕਿਸ ਤਰ੍ਹਾਂ? ਆਓ ਸੰਤ ਮਿਲੋ ਮੇਰੇ ਭਾਈ, ਮੇਰੇ ਭਾਈ, ਮੇਰੇ ਸੰਤ ਪਿਆਰਿਓ, ਆਓ ਨਾ ਮੇਰੇ ਕੋਲ, ਮੈਂ ਤੁਹਾਨੂੰ ਦੱਸਾਂ ਕਿ ਕਿਵੇਂ ਵਰਤਣਾ ਹੈ, ਇਸ ਨੁਸਖੇ ਨੂੰ ਕਿਵੇਂ ਵਰਤਣਾ ਹੈ। ਕੋਲ ਬਿਠਾ ਕੇ ਸਾਹਿਬ ਨੇ ਆਖਿਆ ਮਿਲ ਹਰ ਹਰ ਕਥਾ ਕਰੋ।
ਇਹ ਨੁਸਖਾ ਇੰਜ ਵਰਤੀਦਾ, ਇਹ ਦਵਾਈ ਇੰਜ ਖਾਈਦੀ ਹੈ। ਜਿਤਨੇ ਰਲ ਬੈਠੋਗੇ ਸਭਨਾਂ ਨੂੰ ਅਸਰ ਕਰੇਗੀ। ਮਿਲ ਹਰ ਹਰ ਕਥਾ ਕਰੋ, ਇਹ ਹਰ ਹਰ ਨਾਮ ਬੋਹਿਥ ਹੈ ਕਲਯੁਗ। ਇਹ ਜਿਹੜਾ ਪਏ ਜਪਦੇ ਹੋ ਸ੍ਰੀ ਵਾਹ, ਇਹ ਸਮਝੋ ਜਹਾਜ਼ ਬਣਾ ਰਹੇ ਹੋ ਸੰਸਾਰ ਸਾਗਰ ਤੋਂ ਪਾਰ ਹੋਣ ਵਾਸਤੇ। ਪਰਮੇਸ਼ਰ ਦਾ ਨਾਮ ਜਹਾਜ਼ ਹੈ, ਬੋਹਿਥ ਹੈ। ਹਰ ਹਰ ਨਾਮ ਬੋਹਿਥ ਹੈ ਕਲਯੁਗ, ਕਿਉਂਕਿ ਸਮਾਂ ਹੈ ਨਾ ਕਲਯੁਗ ਦਾ। ਕੋਈ ਹੋਰ ਜਹਾਜ਼ ਪਾਰ ਜਾਂਦਾ ਹੀ ਨਹੀਂ, ਹੋਰ ਕਿਸੇ ਜਹਾਜ਼ ਨੇ ਪਾਰ ਉਤਰਨਾ ਨਹੀਂ। ਸਭ ਜਹਾਜ਼ ਅਧਵਾਟੇ ਰਹਿ ਜਾਣਗੇ, ਇੱਕ ਨਾਮ ਦਾ ਜਹਾਜ਼ ਹੈ ਜੋ ਤੋੜ ਜਾਂਦਾ। ਬਨਾਰਸੀ ਤਪ ਕਰੇ ਉਲਟ ਤੀਰਥ ਮਰੇ। ਬਨਾਰਸ ਵਿੱਚ ਜਾ ਕੇ ਤਪੱਸਿਆ ਕਰੇ, ਵੱਡੀ ਤਪੱਸਿਆ ਕਰੇ। ਔਰ ਤਪੱਸਿਆ ਕਈ ਤਰ੍ਹਾਂ ਦੀ ਹੈ ਕਿ ਤਪ ਕਰ ਰਿਹਾ ਨਾ, ਤਪ ਬੜਾ ਤਾਪ ਚੜਿਆ ਹੋਵੇ ਜਿਵੇਂ ਕਿਸੇ ਨੂੰ, ਕਿਹੜਾ ਸਰੀਰ ਭਖਦਾ, ਕਿਤਨੀ ਅੰਦਰੋਂ ਕਾਹਲੀ ਪੈਂਦੀ ਹੈ, ਪਰ ਮੁੜ ਵੀ ਮੰਜੀ ਤੇ ਪਿਆ। ਕਿਉਂ? ਆਖੇ ਡਾਕਟਰ ਆਖਦਾ ਪਿਆ ਰਿਓ, ਹਿਲ ਜੁਲ ਨਾ ਕਰ, ਕੁਝ ਵੱਧ ਘਟ ਨਾ ਖਾ ਪੀ। ਬਸ ਇਹ ਜਿਹੜਾ ਤਾਪ ਹੈ ਨਾ, ਇਹ ਮੰਗਦਾ ਤਪੱਸਿਆ। ਇਹਦੇ ਵਾਸਤੇ ਤਪੱਸਿਆ ਇਹ ਹੈ ਵੀ ਜਿਹੜੀ ਸ਼ੈ ਨੂੰ ਚਿੱਤ ਕਰੇ ਨਹੀਂ ਖਾਣੀ, ਉਹ ਚੀਜ਼ ਖਾਣੀ ਹੈ ਜਿਹੜੀ ਡਾਕਟਰ ਦੱਸੇ। ਤੋ ਤਪੱਸਿਆ ਹੈ ਇਸ ਮਨ ਦੀਆਂ ਇੱਛਾ ਨੂੰ ਮਾਰਨਾ। ਤੋ ਆਖਿਆ ਬਨਾਰਸੀ ਤਪ ਕਰੇ, ਬਨਾਰਸ ਪੁੰਨ ਭੂਮੀ ਹੈ, ਕਾਸ਼ੀ ਮਹਾਨ ਤੀਰਥ ਹੈ, ਉੱਥੇ ਜਾ ਕੇ ਐਸੀ ਤਪੱਸਿਆ ਕਰੇ ਜਿਵੇਂ ਕੋਈ ਤਪੱਸਿਆ ਕਰਦੇ ਹਨ। ਅੱਜ ਜਿਵੇਂ ਵਰਤ ਆਉਂਦੇ ਹਨ ਤੇ ਮਾਈਆਂ ਰੱਖਦੀਆਂ ਹਨ, ਇਹ ਵੀ ਇੱਕ ਤਪੱਸਿਆ ਹੈ। ਬੇਹੀ ਰੋਟੀ ਖਾਣੀ ਜਾਂ ਇੱਕ ਰੋਟੀ ਖਾਣੀ ਜਾਂ ਅੱਜ ਫਲ ਖਾਣਾ ਹੋਰ ਕੁਝ ਨਹੀਂ ਖਾਣਾ। ਮਤਲਬ ਕੀ ਬਈ ਮਨ ਕੁਝ ਹੋਰ ਮੰਗੇਗਾ। ਇੱਕ ਦਿਨ ਤਾਂ ਆਪਣੇ ਮਨ ਨੂੰ ਮਾਰ ਕੇ ਰੱਖੋ, ਇੱਕ ਦਿਨ ਤਾਂ ਮਨ ਤੇ ਕੰਟਰੋਲ ਕਰੋ। ਨਿਤ ਮਨ ਆਈਆਂ ਕਰਦੇ ਰਹੋਗੇ, ਮਨ ਮੂੰਹ ਜ਼ੋਰ ਹੋ ਜਾਏਗਾ। ਕਿਸੇ ਦਿਨ ਤਾਂ ਇਸ ਦਾ ਮੂੰਹ ਭੰਨੋ। ਪਰ ਸਾਹਿਬ ਤਾਂ ਆਖਦੇ ਨੇ ਰੋਜ਼ ਭੰਨੋ। ਮਨ ਲੋਚੇ ਬੁਰਿਆਈਆਂ ਗੁਰ ਸਬਦੀ ਇਹ ਮਨ ਹੋੜੀਏ, ਵਰਤਾਂ ਨਾਲ ਨਹੀਂ। ਅੱਜ ਮੈਂ ਆਹ ਚੀਜ਼ ਨਹੀਂ ਖਾਣੀ, ਅੱਜ ਮੈਂ ਉਹ ਚੀਜ਼ ਨਹੀਂ ਖਾਣੀ। ਇਹ ਵਰਤਾਂ ਨਾਲ ਇਸ ਮਨ ਦਾ ਮੂੰਹ ਨਹੀਂ ਮੋੜਿਆ ਜਾਏਗਾ। ਮਨ ਜਿਸ ਵੇਲੇ ਬੁਰਾਈਆਂ ਕਰੇਗਾ ਇਸ ਦਾ ਮੂੰਹ ਭੰਨਿਆ ਜਾਏਗਾ ਗੁਰੂ ਕੇ ਸ਼ਬਦ ਨਾਲ। ਸ਼ਬਦ ਦਾ ਜਾਪ ਕਰੋ, ਨਾਮ ਜਪੋ, ਕਿਉਂਕਿ ਨਾਮ ਜਪਦਿਆਂ ਜਿਵੇਂ ਜਿਵੇਂ ਜ਼ਿਆਦਾ ਜਪੋਗੇ ਕਮਾਈ ਪ੍ਰਬਲ ਹੋਏਗੀ, ਮਨ ਦੇ ਉੱਤੇ ਤੁਸੀਂ ਜ਼ੋਰ ਪਾ ਲਓਗੇ। ਕਿਉਂਕਿ ਆਤਮਾ ਦੀ ਖੁਰਾਕ ਹੈ ਪਰਮੇਸ਼ਰ ਦਾ ਨਾਮ।
ਜੋ ਨਾਮ ਨਹੀਂ ਜਪਦੇ ਉਹਨਾਂ ਦੀ ਆਤਮਾ ਬਲਵਾਨ ਨਹੀਂ ਰਹਿੰਦੀ, ਆਤਮਾ ਕਮਜ਼ੋਰ ਹੋ ਜਾਂਦੀ ਹੈ। ਨਿੱਕੀ ਨਿੱਕੀ ਗੱਲ ਦੀ ਆਖਦੇ ਨਾ ਮੈਨੂੰ ਚਿੰਤਾ ਲੱਗ ਗਈ ਹੈ, ਖਬਰ ਨਹੀਂ ਗੱਲ ਹੋਸੀ ਕਿ ਨਾ ਹੋਸੀ, ਫਲਾਣੀ ਗੱਲ ਆਖੀ ਹੈ ਕਿ ਨਹੀਂ ਆਖੀ, ਪਰ ਜਿਸ ਵੇਲੇ ਦੀ ਸੁਣੀ ਹੈ ਮੈਨੂੰ ਚਿੰਤਾ ਲੱਗ ਗਈ ਹੈ। ਇਹ ਚਿੰਤਾ ਨਹੀਂ, ਇਹ ਚਿਖਾ ਹੈ। ਚਿਖਾ ਤੇ ਬੰਦਾ ਇੱਕ ਵਾਰੀ ਚੜ੍ਹਦਾ ਹੈ ਤੇ ਚਿੰਤਾ ਦੀ ਅੱਗ ਵਿੱਚ ਹਰ ਵੇਲੇ ਸੜਦਾ ਹੈ। ਇਸ ਵਾਸਤੇ ਆਖਿਆ ਚਿਖਾ ਨਾਲੋਂ ਵੀ ਚਿੰਤਾ ਭੈੜੀ ਹੈ। ਤੇ ਤੂੰ ਚਿੰਤਾ ਲਾਈ ਫਿਰਨਾ। ਚਿੰਤਾ ਦਾ ਮਤਲਬ ਹੈ ਚਿੰਤਨ। ਇੱਕ ਗੱਲ ਮਨ ਵਿੱਚ ਆ ਜਾਣੀ, ਉਸੇ ਨੂੰ ਦੁਹਰਾਈ ਰੱਖਣਾ, ਉਸੇ ਦੇ ਖਿਆਲ ਵਿੱਚ ਰਹਿਣਾ। ਸਾਹਿਬ ਆਖਦੇ ਨੇ ਤੂੰ ਚਿੰਤਾ ਦਾ ਚਿੰਤਨ ਕਰ ਰਿਹਾ ਹੈ, ਜਿਹੜੀ ਸ਼ੈ ਦਾ ਚਿੰਤਨ ਕਰਦਾ ਰਹੇਗਾ ਉਹ ਤੇਰੇ ਅੰਦਰ ਘਰ ਬਣਾ ਲਏਗੀ। ਤੇ ਜੇ ਤੂੰ ਚਿੰਤਨ ਕਰੇਗਾ ਗੁਰੂ ਨਾਨਕ ਦਾ, ਚਿੰਤਨ ਕਰੇਗਾ ਪਰਮੇਸ਼ਰ ਦਾ ਨਾਮ, ਤਾਂ ਤੇਰੇ ਅੰਦਰ ਗੁਰੂ ਨਾਨਕ ਆਪਣਾ ਥਾਂ ਬਣਾ ਲਏਗਾ। ਇਸ ਵਾਸਤੇ ਬਈ ਜੇ ਚਿੰਤਨ ਕਰਨਾ ਤਾਂ ਆਓ ਸੰਤ ਮਿਲੋ ਮੇਰੇ ਭਾਈ, ਐਸਾ ਚਿੰਤਨ ਕਰੋ ਜੋ ਤੁਹਾਡੀਆਂ ਸਾਰੀਆਂ ਚਿੰਤਾ ਮਰ ਮੁੱਕ ਜਾਵਣ, ਚਿੰਤਾ ਕੋਈ ਨਾ ਰਹੇ ਅੰਦਰ। ਐਡਾ ਜ਼ਬਰਦਸਤ ਇੱਕ ਚਿੰਤਨ ਹੈ, ਜੇ ਬੰਦਾ ਕਰਨ ਲੱਗ ਜਾਏ ਤਾਂ ਕਿਸੇ ਚਿੰਤਾ ਦੀ ਥਾਂ ਅੰਦਰ ਰਹਿੰਦੀ ਨਹੀਂ। ਆਖਿਆ ਉਹ ਕਿਹੜਾ ਚਿੰਤਨ ਹੈ? ਤਾਂ ਸਾਹਿਬ ਆਖਦੇ ਨੇ ਆਓ ਸੰਤ ਮਿਲੋ ਮੇਰੇ ਭਾਈ, ਮਿਲ ਹਰ ਹਰ ਕਥਾ ਕਰੋ, ਮਿਲ ਕੇ ਕਥਾ ਕਰੋ, ਵਾਹਿਗੁਰੂ ਦੀ ਬਾਤ ਕਰੋ, ਪਰਮੇਸ਼ਰ ਦੀ ਕੋਈ ਗੱਲ ਸੁਣੋ ਸੁਣਾਓ, ਪਰ ਮਨ ਘੜਤ ਤੇ ਸੁਣੀਆਂ ਸੁਣਾਈਆਂ ਨਹੀਂ, ਵਾਪਰੀਆਂ ਪਰ ਸੱਚੋ ਸੱਚ ਵਾਪਰੀਆਂ ਜੋ ਹਨ ਉਹ ਇਸ ਬਾਣੀ ਵਿੱਚ ਹਨ। ਇਸ ਵਾਸਤੇ ਬਾਣੀ ਪੜ੍ਹਨੀ ਇਹ ਪਰਮੇਸ਼ਰ ਦੀਆਂ ਅਸਲ ਕਥਾ ਕਹਾਣੀਆਂ ਕਰਨੀਆਂ ਜੋ ਸੱਚਮੁੱਚ ਹਨ, ਜੋ ਮਨ ਘੜਤ ਨਹੀਂ, ਜੋ ਸੁਣੀਆਂ ਸੁਣਾਈਆਂ ਨਹੀਂ। ਕਿਉਂਕਿ ਸਾਹਿਬ ਆਖਦੇ ਹਰ ਕੇ ਦੁਆਰੇ ਜੋ ਹੋਏ ਬਤੀਤੇ, ਪਰਮੇਸ਼ਰ ਕੇ ਦੁਆਰੇ ਜੋ ਹੋਏ ਬਤੀਤੇ ਸੋ ਨਾਨਕ ਆਖ ਸੁਣਾਵੇ। ਨਾਨਕ ਕਹਿੰਦਾ ਮੈਂ ਜੋ ਕੁਝ ਤੁਹਾਨੂੰ ਇਹ ਆਖ ਕੇ ਸੁਣਾ ਰਿਹਾ ਨਾ ਬਾਣੀ, ਇਹ ਮੈਂ ਉਹੀ ਕੁਝ ਕਹਿ ਰਿਹਾ ਜੋ ਵਾਹਿਗੁਰੂ ਦੇ ਦੁਆਰੇ ਉੱਥੇ ਬੀਤਦੀ ਹੈ। ਇਸ ਵਾਸਤੇ ਇਹ ਸੱਚ ਹੈ, ਸੱਚੋ ਸੱਚ ਹੈ। ਜੇ ਕਥਾ ਕਰਨੀ ਹੈ ਵਾਹਿਗੁਰੂ ਦੀ ਤਾਂ ਬਾਣੀ ਦੁਆਰੇ ਕਰ। ਇਸ ਵਾਸਤੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜਿਨ੍ਹਾਂ ਦਾ ਪਰਸੋਂ ਦਿਨ ਹੈ, ਬੱਲੇ ਅਮਰਦਾਸ ਗੁਰ ਤੇਰੇ, ਤੇਰੀ ਉਪਮਾ ਤੋਹੇ ਬਨ ਆਵੇ। ਕਿਉਂਕਿ ਨਿਮਾਣਿਆਂ ਦੇ ਮਾਣ ਹਨ, ਨਿਤਾਣਿਆਂ ਦੇ ਤਾਨ ਹਨ। ਇਹ ਕਿਵੇਂ ਨਿਮਾਣਿਆਂ ਦੇ ਮਾਣ ਤੇ ਨਿਤਾਣਿਆਂ ਦੇ ਤਾਣ ਬਣ ਗਏ? ਇਹਨਾਂ ਨੇ ਗੁਰੂ ਨਾਨਕ ਦੇ ਘਰ ਦੀ ਬਾਰਾਂ ਸਾਲ ਸੇਵਾ ਕੀਤੀ ਹੈ। ਸਰੀਰ ਨੂੰ ਮੁੱਖ ਨਹੀਂ ਰੱਖਿਆ, ਸਰੀਰ ਬਿਰਧ ਹੈ, ਬਹੁਤ ਬੁੱਢੜੇ ਸਨ, ਬਹੱਤਰ ਸਾਲ ਦੀ ਉਮਰ ਸੀ ਤੇ ਚੁਰਾਸੀ ਸਾਲ ਤੱਕ ਲਗਾਤਾਰ ਸੇਵਾ ਕੀਤੀ ਔਰ ਮਨ ਵਿੱਚ ਕੋਈ ਇੱਛਾ ਨਹੀਂ ਕੀਤੀ ਕਿ ਇਸ ਵਾਸਤੇ ਸੇਵਾ ਕਰ ਰਹੇ ਹਾਂ। ਕੋਈ ਚਲੀਆ ਵੀ ਕਰਦਾ ਤਾਂ ਵੀ ਸੌ ਸੌ ਖਾਹਿਸ਼ਾਂ ਮਨ ਵਿੱਚ ਰੱਖਦਾ। ਚਾਲੀ ਦਿਹਾੜੇ ਮੈਂ ਫਲਾਣੇ ਗੁਰਦੁਆਰੇ ਨੰਗੀ ਪੈਰੀਂ ਚੱਲ ਕੇ ਜਾਵਾਂਗਾ, ਮੇਰਾ ਆਹ ਕੰਮ ਹੋ ਜਾਏ। ਪਰ ਜਿਹਦਾ ਵਈ ਤੂੰ ਸਿੱਖ ਹੈ, ਉਹ ਬਾਰਾਂ ਸਾਲ ਤੇ ਬਾਰਾਂ ਸਾਲ ਵੀ ਤਾਂ ਹੋਏ ਕਿ ਸੱਚੇ ਪਾਤਸ਼ਾਹ ਨੇ ਸਦਕੇ ਗਲ ਲਾ ਲਿਆ ਤੇ ਗਾਗਰ ਸਿਰ ਤੋਂ ਲਾਹ ਲਈ, ਆਖਿਆ ਹੁਣ ਬਸ। ਤੇ ਜੇ ਸਤਿਗੁਰੂ ਬਸ ਨਾ ਆਖਦੇ ਤਾਂ ਅਮਰਦਾਸ ਤਾਂ ਕੀਤੀ ਜਾਂਦਾ ਸੀ, ਭਾਵੇਂ ਬਾਰਾਂ ਸਾਲ ਹੋਰ ਗੁਜ਼ਰ ਜਾਂਦੇ। ਤੇ ਮਨ ਵਿੱਚ ਕੋਈ ਇੱਛਾ ਨਹੀਂ ਕੀਤੀ ਭਈ ਮੈਂ ਆਹ ਸੇਵਾ ਕਰਾਂਗਾ ਮੈਨੂੰ ਆਹ ਫਲ ਲੱਗੇ, ਐਨੀ ਮੈਂ ਸੇਵਾ ਕਰਾਂਗਾ ਮੈਨੂੰ ਆਹ ਇੱਛਾ ਹੈ, ਇਹ ਮਨ ਵਿੱਚ ਰੱਖੀ ਕੋਈ। ਸੇਵਾ ਸਫਲ ਹੀ ਉਸੇ ਦੀ ਹੈ। ਕੀਤੀ ਨੂੰ ਵੱਡਾ ਫਲ ਤਾਂ ਹੀ ਲੱਗਦਾ ਹੈ ਜੇ ਮਨ ਵਿੱਚ ਕੋਈ ਇੱਛਾ ਨਾ ਹੋਵੇ। ਸੇਵਾ ਕਰਤ ਹੋਏ ਨਿਹਕਾਮੀ, ਨਿਸ਼ਕਾਮ ਹੋ ਕੇ, ਕਾਮਨਾ ਨਾ ਹੋਵੇ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਜਿਹੜਾ ਨਿਸ਼ਕਾਮ ਸੇਵਾ ਕਰਦਾ ਉਸ ਨੂੰ ਸੁਆਮੀ ਮਿਲਦਾ ਹੈ, ਔਰ ਜਿਹੜਾ ਸਾਕਾਮ ਸੇਵਾ ਕਰਦਾ ਹੈ, ਇੱਛਾ ਰੱਖ ਕੇ ਕਰਦਾ, ਉਸ ਦੀ ਇੱਛਾ ਤਾਂ ਪੂਰੀ ਹੁੰਦੀ ਹੈ ਪਰ ਸੁਆਮੀ ਨਹੀਂ ਮਿਲਦਾ। ਤਾਂ ਗੁਰੂ ਅਮਰਦਾਸ ਨੂੰ ਸੁਆਮੀ ਮਿਲ ਗਿਆ ਕਿਉਂਕਿ ਇੱਛਾ ਕੋਈ ਨਹੀਂ ਕੀਤੀ ਹੋਈ ਸੀ। ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੇ ਗਲ ਨਾਲ ਲਾ ਕੇ ਆਖਿਆ, ਅੱਜ ਗੁਰਮੁਖ ਪਾਈ ਦਾਤ ਇਲਾਹੀ। ਉਹ ਇਲਾਹੀ ਦਾਤ ਜੋ ਗੁਰੂ ਨਾਨਕ ਨੇ ਮੈਨੂੰ ਬਖਸ਼ੀ ਸੀ, ਅੱਜ ਮੈਂ ਅਮਰਦਾਸ ਨੂੰ ਮੱਥਾ ਟੇਕ ਕੇ ਦਿੰਦਾ ਹਾਂ। ਕਿਉਂਕਿ ਲਹਿਣੇ ਪਾਈ ਨਾਨਕ, ਲਹਿਣੇ ਨੇ ਕਿਸੇ ਹੋਰ ਤੋਂ ਨਹੀਂ ਪਾਈ, ਨਾਨਕ ਤੋਂ ਪਾਈ। ਸਿੱਧ ਆਏ ਦਰਸ਼ਨ ਕਰਨ ਵਾਸਤੇ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦਾ, ਕਿਉਂਕਿ ਸੁਣਿਆ ਇਸ ਨਾਨਕ ਪਾਤਸ਼ਾਹ ਦੇ ਅੱਗੇ ਸਾਡੀ ਕੋਈ ਪੇਸ਼ ਨਹੀਂ ਸੀ ਗਈ, ਉਹਨਾਂ ਨੇ ਦਾਤ ਲਹਿਣੇ ਨੂੰ ਦੇ ਕੇ ਅੰਗਦ ਨਾਮ ਰੱਖਿਆ। ਚਲੋ ਬਈ ਉਸ ਦਾ ਦਰਸ਼ਨ ਕਰੀਏ, ਕੈਸਾ ਲਹਿਣਾ ਹੋਵੇਗਾ ਜਿਸ ਨੇ ਐਡਾ ਲਹਿਣਾ ਲਿਆ ਹੈ ਗੁਰੂ ਨਾਨਕ ਤੋਂ। ਕਿਉਂਕਿ ਲਹਿਣਾ ਕੱਖ ਦਾ ਵੀ, ਲਹਿਣਾ ਲੱਖ ਦਾ ਵੀ, ਖਬਰ ਨਹੀਂ ਉਹ ਕਿਹੜਾ ਲਹਿਣਾ ਹੋਵੇਗਾ ਜਿਹੜਾ ਲਹਿਣਾ ਲਹਿਣੇ ਨੇ ਲਿਆ ਗੁਰੂ ਨਾਨਕ ਤੋਂ। ਚਲੋ ਉਸ ਦਾ ਦਰਸ਼ਨ ਕਰੀਏ। ਜਿਸ ਵੇਲੇ ਆਣ ਕੇ ਦਰਸ਼ਨ ਕੀਤਾ, ਹਜ਼ੂਰ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਧਿਆਨ ਵਿੱਚ ਬੈਠੇ ਸਨ। ਜਿੱਥੋਂ ਕਿਸੇ ਨੂੰ ਕੁਝ ਮਿਲਦਾ ਹੈ ਉਸ ਦੇ ਉਹ ਧਿਆਨ ਵਿੱਚ ਰਹਿੰਦਾ ਹੈ। ਫਿਰ ਇਹ ਦਰਗਾਹੀ ਦਾਤ ਇਹ ਤੇ ਫਲਦੀ ਤਾਂ ਹੈ ਜੇ ਉਸੇ ਦੇ ਧਿਆਨ ਵਿੱਚ ਰਹੇ ਤਾਂ, ਜੇ ਧਿਆਨ ਉਕ ਜਾਏ ਤਾਂ ਦਾਤ ਨਾਲੇ ਗਈ। ਸਿੱਧ ਆਣ ਕੇ ਖੜੋਤੇ, ਆਪਸ ਵਿੱਚ ਕੀਤਾ ਇਸ਼ਾਰਾ, ਨਾਨਕ ਪਾਤਸ਼ਾਹ ਦੇ ਅੱਗੇ ਸਾਡੀ ਪੇਸ਼ ਨਹੀਂ ਸੀ ਗਈ, ਪਰ ਇਹ ਤਾਂ ਨਵਾਂ ਨਵਾਂ ਹੈ ਨਾ, ਨਵੀਂ ਨਵੀਂ ਚੀਜ਼ ਪਾਈ ਸੂ, ਇਹਨੂੰ ਤੇ ਭੁਲਾ ਲੈਣਾ ਕੋਈ ਵੱਡੀ ਗੱਲ ਨਹੀਂ।
ਕਿਉਂਕਿ ਤਜਰਬਾ ਨਹੀਂ ਇਸ ਨੂੰ। ਇਹ ਹੁਣੇ ਹੀ ਇਸ ਗੱਦੀ ਤੇ ਬੈਠਾ, ਇਹਨੂੰ ਤਜਰਬਾ ਨਹੀਂ, ਇਸ ਵਾਸਤੇ ਇਹਦੇ ਨਾਲ ਸਵਾਲ ਜਵਾਬ ਕਰੀਏ ਜ਼ਰੂਰ ਛਿੜਕੇਗਾ। ਸਿੱਧਾਂ ਨੇ ਫਿਰ ਸਵਾਲ ਕੀਤਾ, ਸਾਧ ਸੰਗਤ ਬੋਲੋ ਸ੍ਰੀ। ਤੇ ਜਾਂ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਬੋਲੇ ਤਾਂ ਸਿੱਧ ਹੈਰਾਨ ਹੋ ਗਏ, ਇਹ ਅੰਗਦ ਪਿਆ ਬੋਲਦਾ ਕਿ ਨਾਨਕ ਪਿਆ ਬੋਲਦਾ? ਹਿਰਦੇ ਤੇ ਤਾਂ ਗੁਰੂ ਨਾਨਕ ਬੈਠਾ ਸੀ, ਸਰੀਰ ਅੰਗਦ ਵਾਲਾ ਸੀ, ਜੋਤ ਗੁਰੂ ਨਾਨਕ ਵਾਲੀ ਸੀ। ਜੋਤ ਓਹਾ ਜੁਗਤ ਸਾਏ ਤੇ ਕਾਇਆ ਫੇਰ ਪਲਟੀਐ। ਗੁਰੂ ਅੰਗਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਮੂੰਹੋਂ ਜਿਸ ਵੇਲੇ ਆਵਾਜ਼ ਆਈ ਤਾਂ ਖੁਸ਼ਬੂ ਨਾਨਕ ਦੀ ਆਈ, ਖੁਸ਼ਬੂ ਆਈ। ਆਖਿਆ ਤੁਸੀਂ ਕੁਝ ਸਾਥੋਂ ਲੈ ਲਓ। ਗੁਰੂ ਨਾਨਕ ਤਾਂ ਸੱਚਮੁੱਚ ਪੂਰਨ ਪਾਂਡੇ ਸਨ, ਉਹਨਾਂ ਵਿੱਚ ਕੁਝ ਸਮਾਈ ਨਹੀਂ ਸੀ, ਪਰ ਆਪ ਤਾਂ ਹੁਣ ਨਵੇਂ ਨਵੇਂ ਹੋ, ਇਸ ਮਾਰਗ ਤੇ ਆਏ ਹੋ, ਅਜੇ ਤੁਸਾਂ ਵਿਚਰਨਾ ਹੈ, ਤੁਹਾਨੂੰ ਬਹੁਤ ਕੁਝ ਲੋੜ ਪੈਣੀ ਹੈ, ਸੰਗਤਾਂ ਬੇਸ਼ੁਮਾਰ ਹਨ, ਇਸ ਵਾਸਤੇ ਸਾਨੂੰ ਬੜੀਆਂ ਰਿੱਧੀਆਂ ਸਿੱਧੀਆਂ ਕਰਾਮਾਤਾਂ, ਜੋਗ ਸਾਧਨ, ਅਨੇਕ ਤਰ੍ਹਾਂ ਦੀਆਂ ਜੁਗਤਾਂ ਆਉਂਦੀਆਂ ਨੇ, ਕੁਝ ਸਾਥੋਂ ਲੈ ਲਓ। ਵਾਹ ਵਾਹ। ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੇ ਆਖਿਆ, ਬੀਜੋ ਸੂਝੈ ਕੋ ਨਹੀਂ ਬਹਿ ਦੁਲੀਚਾ ਪਾਏ। ਓ ਸਿੱਧੋ, ਮੇਰੇ ਸਾਹਮਣੇ ਜੋ ਆਸਨ ਵਿਛਿਆ ਉਸ ਤੇ ਨਾਨਕ ਬਿਨਾਂ ਕੋਈ ਬਹਿ ਨਹੀਂ ਸਕਦਾ। ਉਹ ਬੈਠਾ, ਸੋ ਬੈਠਾ ਅੰਗਣ ਮੱਲ, ਸੋ ਵਿਹੜਾ ਮੱਲ ਕੇ ਬੈਠਾ ਹੋਇਆ। ਤਾਈਏ ਤਾਂ ਵਿਹੜਾ ਪਿਆ ਵਸਦਾ, ਜਿੱਦਣ ਸੌ ਵਿਹੜੇ ਚੋਂ ਉੱਠ ਗਿਆ ਉਸ ਵਿਹੜਾ ਸੁੰਨਿਆ ਹੋ ਜਾਏਗਾ। ਜਿੱਦਣ ਨਾਨਕ ਹਿਰਦੇ ਚੋਂ ਉੱਠ ਗਿਆ ਹਿਰਦਾ ਸੁੰਨਿਆ ਹੋ ਜਾਏਗਾ। ਸਾਧ ਸੰਗਤ ਬੋਲੋ ਸ੍ਰੀ। ਗੁਰੂ ਨਾਨਕ ਕਿਵੇਂ ਬਵੇ ਹਿਰਦੇ ਤੇ? ਸਾਹਿਬ ਆਖਦੇ ਆਓ ਮੈਂ ਦੱਸਾਂ। ਆਵੋ ਸੰਤ ਮਿਲੋ ਮੇਰੇ ਭਾਈ, ਮਿਲ ਹਰ ਹਰ ਕਥਾ ਕਰੋ, ਹਰੀ ਦੀਆਂ ਕਥਾ ਕਰੋ, ਵਾਹਿਗੁਰੂ ਦੀਆਂ ਕਹਾਣੀਆਂ ਕਰੋ, ਪਰ ਕਿਹਨਾਂ ਅੱਖਰਾਂ ਵਿੱਚ? ਕਿ ਬਾਣੀ ਦੁਆਰੇ। ਕਿਉਂਕਿ ਜੋ ਕੁਝ ਆਖਾਂਗੇ ਸ਼ਾਇਦ ਉਸ ਵਿੱਚ ਕੁਝ ਕੱਚ ਰਲ ਜਾਏ, ਪਰ ਬਾਣੀ ਤਾਂ ਸੱਚ ਹੈ। ਇਸ ਵਾਸਤੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਫਿਰ ਇਹ ਗੁਰਮੁਖ ਪਾਈ ਦਾਤ ਇਲਾਹੀ ਗੁਰੂ ਅੰਗਦ ਸਾਹਿਬ ਮਹਾਰਾਜ ਤੋਂ, ਉਹਨਾਂ ਨੇ ਬਚਨ ਕੀਤਾ ਅੰਮ੍ਰਿਤ ਵੇਲੇ ਉੱਠ ਕੇ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਕੀ ਕਰੋ? ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਪਰ ਕੌਣ ਗਾਏ ਭਾਗਾਂ ਤੋਂ ਬਿਨਾ? ਜਿਨ ਕੋ ਨਦਰ ਕਰਮ ਹੋਵੈ ਹਿਰਦੇ ਤਿਨਾ ਸਮਾਨ। ਕਈ ਤਾਂ ਆਏ ਹੀ ਨਹੀਂ ਗਾਉਣ ਵਾਸਤੇ, ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਸੱਦ ਸੁਣੀ ਨਹੀਂ। ਕਈ ਆਏ ਪਰ ਉਤਲੇ ਮਨੋਂ ਗਾ ਕੇ ਉੱਠ ਗਏ।
ਪਰ ਜਿਨ੍ਹਾਂ ਦੇ ਅੰਦਰ ਵਸੀ, ਸਾਹਿਬ ਆਖਦੇ ਨੇ ਉਹਨਾਂ ਤੇ ਨਦਰ ਸੀ, ਉਹ ਨਦਰ ਵਿੱਚ ਆਏ ਸਨ। ਇਸ ਵਾਸਤੇ ਬਾਣੀ ਉਤਲੇ ਮਨੋਂ ਨਾ ਗਾਈ ਉਹਨਾਂ ਨੇ, ਉਹਨਾਂ ਨੇ ਗਾਈ ਮਨ ਦੇ ਨਾਲ। ਤੇ ਮਨ ਦੇ ਨਾਲ ਜਦੋਂ ਗਾਈ ਬਾਣੀ ਤਾਂ ਇਸ ਬਾਣੀ ਨੇ ਮਨਾਂ ਤੇ ਅਸਰ ਕੀਤਾ। ਕੀ ਅਸਰ ਕੀਤਾ? ਚਿੱਤ ਆਇਆ ਸ੍ਰੀ ਵਾਹਿਗੁਰੂ। ਕਿਉਂਕਿ ਇਹ ਬਾਣੀ ਜੋ ਜੀਉ ਜਾਣੇ ਤਿਸ ਅੰਤਰ ਰਵੇ ਹਰ ਨਾਮਾ। ਜੋ ਇਸ ਬਾਣੀ ਨੂੰ ਜੀਉ ਜਾਣੇਗਾ, ਅੰਦਰੋਂ ਜਾਣੇਗਾ, ਮਨ ਕਰਕੇ ਗਾਏਗਾ, ਉਸ ਨੂੰ ਚਿੱਤ ਆਵੇਗਾ ਸ੍ਰੀ ਵਾਹਿਗੁਰੂ। ਸਤਿਗੁਰੂ ਕੀ ਜਿਸ ਨੂੰ ਮਤ ਆਵੇ, ਇਹ ਗੁਰੂ ਕੀ ਮਤ ਹੈ ਕਿ ਮਨ ਨਾਲ ਬਾਣੀ ਗਾਵਣੀ, ਔਰ ਜਿਸ ਨੂੰ ਵੀ ਇਹ ਮਤ ਆ ਜਾਏਗੀ, ਸਾਹਿਬ ਆਖਦੇ ਫਿਰ ਸੋ ਸਤਿਗੁਰ ਮਾਹਿ ਸਮਾਨਾ, ਉਹ ਸਿੱਖ ਵੱਖਰਾ ਨਹੀਂ ਰਹੇਗਾ, ਉਹ ਸਿੱਖ ਦੀ ਆਤਮਾ ਗੁਰੂ ਦੇ ਚਰਨਾਂ ਵਿੱਚ ਸਮਾਏਗੀ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਪਰਸੋਂ ਆ ਦਿਨ ਹੈ। ਬੱਲੇ ਅਮਰਦਾਸ ਗੁਰ ਤੇਰੇ, ਪਰਸੋ ਪੂਰਨਮਾਸ਼ੀ ਹੈ ਨਾ ਭਾਈ। ਇਸ ਪੁੰਨਿਆਂ ਨੂੰ ਬੜਾ ਜੋੜ ਮੇਲ ਹੁੰਦਾ ਹੈ। ਗੋਇੰਦਵਾਲ ਸਾਹਿਬ ਹਜ਼ੂਰ ਨੇ ਆਪ ਹੀ ਵਸਾਇਆ ਸੀ। ਗੁਰਗੱਦੀ ਦੇ ਅਜੇ ਮਾਲਕ ਨਹੀਂ ਸਨ ਹੋਏ, ਸੇਵਾ ਕਰ ਰਹੇ ਸਨ। ਸੇਵਾ ਕਰਦਿਆਂ ਹੁਕਮ ਦਿੱਤਾ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੇ, ਅਮਰਦਾਸ ਜੀ ਆ ਗੋਂਦਾ ਆਖਦਾ ਮੇਰਾ ਪਿੰਡ ਨਹੀਂ ਵਸਦਾ, ਇਹ ਪਿੰਡ ਵਸਾਣਾ ਚਾਹੁੰਦਾ ਹੈ, ਇਹਦਾ ਪਿੰਡ ਵਸਦਾ ਨਹੀਂ। ਕਿਉਂ? ਇਹ ਕੋਈ ਪੁਰਾਣਾ ਥੇਹ ਹੈ ਔਰ ਆਖਦਾ ਇੱਥੇ ਭੂਤ ਵਸਦੇ ਹਨ। ਜਿਤਨੇ ਮਕਾਨ ਦਿਹਾੜੀ ਜਿਤਨੇ ਬਣਾ ਕੇ ਜਾਂਦੇ ਹਾਂ, ਅਗਲੇ ਦਿਨ ਆ ਕੇ ਵੇਖਦੇ ਹਾਂ ਸਾਰੇ ਢੱਠੇ ਪਏ। ਬਣਾਉਂਦਿਆਂ ਬੜਾ ਚਿਰ ਲੱਗਦਾ ਤੇ ਢਾਉਣ ਵਾਲਿਆਂ ਨੂੰ ਦੇਰ ਹੀ ਨਹੀਂ ਲੱਗਦੀ। ਉਹ ਤਾਂ ਭੂਤਾਂ ਦੀ ਕਾਰ ਰਵਾਈ, ਉਹਨਾਂ ਨੂੰ ਦੇਰ ਨਹੀਂ ਲੱਗਦੀ। ਕੋਈ ਆਖਦੇ ਹੈ ਨਹੀਂ ਕੋਈ ਨਾ ਭੂਤ, ਐਵੇਂ ਵਹਿਮ ਹੈ ਮਨ ਦਾ। ਸਾਹਿਬ ਆਖਦੇ ਨੇ ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ। ਇਹ ਭੂਤ ਪ੍ਰੇਤ ਹਨ, ਪਰ ਲੱਗਦੇ ਕਿਹਨਾਂ ਨੂੰ ਹਨ? ਜਿਹੜੇ ਨਾਮ ਨਹੀਂ ਜਪਦੇ, ਇਹ ਉਹਨਾਂ ਨੂੰ ਲੱਗਦੇ, ਕਿਉਂਕਿ ਸਜ਼ਾ ਜੋ ਦੇਣੀ ਹੋਈ ਕਿਸੇ ਤਰ੍ਹਾਂ ਦੇ ਦਿੱਤੀ। ਜੇ ਘਰ ਸਾਧ ਨ ਸੇਵੀਐ ਹਰ ਕੀ ਪੂਜਾ ਨਾਹੀ, ਜੇ ਘਰ ਸਾਧ ਨ ਸੇਵੀਐ ਹਰ ਕੀ ਪੂਜਾ ਨਾਹੀ, ਤੇ ਘਰ ਮਰਦ ਸਾਰਖੇ ਭੂਤ ਵਸੈ ਤਿਨ ਮਾਹੇ। ਜਿੱਥੇ ਸਾਧੂ ਦੀ ਸੇਵਾ ਨਹੀਂ, ਹਰੀ ਦੀ ਪੂਜਾ ਨਹੀਂ, ਅਖੇ ਉਹ ਘਰ ਨਹੀਂ, ਉਹ ਸ਼ਮਸ਼ਾਨ ਹਨ। ਔਰ ਜਿਤਨੇ ਉਸ ਬੰਦੇ ਘਰ ਦੇ ਹਨ, ਜਿਹੜੇ ਘਰ ਵਿੱਚ ਬੰਦੇ ਵਸਦੇ ਹਨ, ਉਹ ਬੰਦੇ ਨਹੀਂ, ਉਹ ਸਾਰੇ ਭੂਤ ਹਨ। ਇਹ ਜਦੋਂ ਮਰਨਗੇ ਤਾਂ ਭੂਤ ਬਣ ਬਣ ਕਈਆਂ ਨੂੰ ਦੁੱਖ ਦੇਣਗੇ।
ਉਹ ਭੂਤ ਹਨ। ਸਾਹਿਬ ਆਖਦੇ ਨੇ, ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੋ ਮਰੈ, ਪ੍ਰੇਤ ਜੂਨ ਵਲ ਵਲ ਅਵਤਰੈ। ਅੰਤ ਦੇ ਵੇਲੇ ਜਿਹੜਾ ਮੰਦਰ ਸਿਮਰੇਗਾ, ਮਕਾਨ ਆਪਣਾ, ਕਿਉਂਕਿ ਸਭ ਕੋਈ ਜਦੋਂ ਮਕਾਨ ਬਣਾਉਂਦਾ ਬੜੀਆਂ ਰੀਝਾਂ ਨਾਲ, ਪੁੱਤਰ ਦਾ ਵਿਆਹ ਵੀ ਬੜੀ ਰੀਝ ਨਾਲ ਕਰਦਾ, ਪਰ ਉਹ ਮੇਲਾ ਦੋ ਚਾਰ ਦਿਨ ਦਾ ਹੁੰਦਾ। ਮਕਾਨ ਦੇ ਉੱਤੇ ਕੁਝ ਮਹੀਨੇ ਜ਼ਰੂਰ ਲੱਗਦੇ ਹਨ ਔਰ ਇਤਨੇ ਮਹੀਨੇ ਇਸ ਦੇ ਬੜੇ ਉਤਸ਼ਾਹ ਵਿੱਚ ਬੀਤਦੇ ਹਨ। ਖਾਸ ਕਰਕੇ ਜਦੋਂ ਮਕਾਨ ਪੂਰਾ ਹੋਣ ਵਾਲਾ ਹੋਵੇ ਉਦੋਂ ਇਹ ਉਤਸ਼ਾਹ ਵੱਧ ਜਾਂਦਾ, ਪੱਲੇ ਹੁਣ ਪੈਸੇ ਫਿਰ ਕਿਹੜੇ ਉਚੰਡ ਕਰਦਾ, ਨਾ ਲੋੜ ਦੀਆਂ ਚੀਜ਼ਾਂ ਵੀ ਉੱਤੇ ਬਣਾ ਬਣਾ ਲਾਈ ਜਾਂਦਾ। ਐਸੀ ਮਨ ਵਿੱਚ ਖੁਸ਼ੀ ਆਉਂਦੀ ਹੈ। ਪਰ ਜੇ ਵਾਹਿਗੁਰੂ ਦੀ ਨਜ਼ਰ ਨਾ ਹੋਵੇ ਤੇ ਇਸ ਮਕਾਨ ਵਿੱਚ ਚਾਰ ਦਿਨ ਸੁੱਖ ਦੇ ਨਾ ਗੁਜ਼ਾਰਨੇ ਹੋਣ ਤੇ ਜਾਣਾ ਪੈ ਜਾਏ ਬੰਦੇ ਨੂੰ ਦਰਗਾਹ ਦੇ ਸੱਦੇ ਨਾਲ, ਤੇ ਮਕਾਨ ਦਾ ਚੇਤਾ ਅੰਤ ਵੇਲੇ ਜ਼ਰੂਰ ਆਏਗਾ। ਸਾਹਿਬ ਆਖਦੇ ਨੇ ਬਸ ਜੋ ਚੇਤਾ ਕਰੇਗਾ ਅੰਤ ਵੇਲੇ ਮਕਾਨ ਦਾ, ਉਹ ਫੜਿਆ ਗਿਆ। ਕੀ ਬਣਿਆ ਕਿ ਪ੍ਰੇਤ ਬਣ ਕੇ ਮੁਨਾਰਿਆਂ ਤੇ ਆਣ ਬਹੇਗਾ। ਸੋ ਸਾਹਿਬ ਆਖਦੇ ਨੇ ਆਓ ਮੈਂ ਦੱਸਾਂ, ਆਓ ਤੁਹਾਨੂੰ ਕੋਲ ਬਿਠਾਵਾਂ, ਆਓ ਤੁਹਾਨੂੰ ਜਾਚ ਸਿਖਾਲਾਂ ਕਿਵੇਂ ਜਪਣਾ ਮਿਲ ਹਰ ਹਰ ਕਥਾ ਕਰੋ। ਗੁਰੂ ਅਮਰਦਾਸ ਪਾਤਸ਼ਾਹ ਅੰਮ੍ਰਿਤ ਵੇਲੇ ਪਏ ਆਵਾਜ਼ ਦਿੰਦੇ ਹਨ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। ਆਵੋ ਸਿੱਖ ਬਾਣੀ ਤਾਂ ਗਾਵੋ ਗੁਰੂ ਕੇਰੀ। ਗਾਵਣੀ ਨਹੀਂ ਆਉਂਦੀ ਤਾਂ ਸਾਹਿਬ ਆਖਦੇ ਨੇ ਸੁਣ, ਸੁਣਨ ਦਾ ਮਹਾਤਮ ਥੋੜਾ ਤਾਂ ਨਹੀਂ। ਜੇ ਗਾਵਣ ਦੀ ਜਾਚ ਆਈ ਤਾਂ ਨਾਲ ਬੋਲ, ਨਹੀਂ ਤਾਂ ਫਿਰ ਬਹਿ ਕੇ ਸੁਣ, ਕੰਨ ਤਾਂ ਲਾ। ਸੁਣ ਵੱਡ ਭਾਗੀਆ ਹਰ ਅੰਮ੍ਰਿਤ ਬਾਣੀ ਰਾਮ। ਇਹ ਐਸਾ ਅੰਮ੍ਰਿਤ ਨਹੀਂ ਜਿਸ ਨੂੰ ਸਿਰਫ ਰਸਨਾ ਹੀ ਜਾਣ ਸਕੇ, ਇਹ ਉਹ ਅੰਮ੍ਰਿਤ ਹੈ ਜਿਸ ਨੂੰ ਕੰਨ ਵੀ ਜਾਣਦੇ ਹਨ। ਇਹ ਕੰਨਾਂ ਨੂੰ ਵੀ ਰਸ ਦਿੰਦੀ ਹੈ। ਜੇ ਬਹਿ ਕੇ ਸੁਣੇਗਾ ਤਾਂ ਵੀ ਤੇਰੇ ਪਾਪ ਝੜਨਗੇ, ਜੇ ਬਹਿ ਕੇ ਗਾਏਗਾ ਤਾਂ ਵੀ ਤੇਰੇ ਪੁੰਨ ਵਧਣਗੇ। ਗਾਵੋ, ਪੜੋ, ਸੁਣੋ ਨਿਤ ਭਾਈ। ਕੱਲਾ ਹੈ ਤਾਂ ਪੜ, ਸੰਗਤ ਵਿੱਚ ਆ ਗਏ ਤਾਂ ਨਾਲ ਗਾ, ਜਾਚ ਨਹੀਂ ਆਉਂਦੀ ਤਾਂ ਬਹਿ ਕੇ ਸੁਣ। ਕਿਹੜੀ ਜੁਗਤ ਦੱਸੀ ਹੈ। ਸਾਧ ਸੰਗਤ ਬੋਲੋ ਸ੍ਰੀ ਹਰਿ। ਤੋ ਤਪ ਐਡਾ ਬਲਵਾਨ ਨਹੀਂ, ਤਪੱਸਿਆ ਐਡੀ ਵੱਡੀ ਨਹੀਂ। ਸਹਿ ਵਾਕ ਦਿਨ ਬਨਾਰਸੀ ਤਪ ਕਰੇ, ਕੋਈ ਬਨਾਰਸ ਵਿੱਚ ਜਾ ਕੇ ਤਪ ਕਰੇ, ਕਿਹੜਾ ਤਪ ਕਰ ਲਵੇ? ਆਖਿਆ ਫੇਰ ਕੀ ਹੋਇਆ? ਅਵਲ ਤੇ ਐਡਾ ਕੋਈ ਕਰ ਹੀ ਨਹੀਂ ਸਕਦਾ, ਪਰ ਜੇ ਕਰ ਵੀ ਲਹੇ, ਉਲਟ ਤੀਰਥ ਮਰੇ, ਉਲਟਾ ਲਟਕ ਜਾਏ। ਅਗਨ ਦਹੇ, ਆਪ ਨੂੰ ਅਗਨੀ ਵਿੱਚ ਸਾੜ ਦੇਵੇ। ਅਗਨ ਦਹੇ ਕਾਇਆ ਕਲਪ ਕੀਜੇ, ਅਸ਼ਵਮੇਧ ਯਗ ਕੀਜੇ, ਸੋਨਾ ਗਰਭ ਦਾਨ ਦੀਜੇ, RAM ਨਾਮ ਸਰ ਤਉ ਨ ਪੁੱਜੇ। ਪਰਮੇਸ਼ਰ ਦੇ ਨਾਮ ਨਾਲ ਫਿਰ ਵੀ ਇਹ ਸਾਰੇ ਕਰਮ ਨਹੀਂ ਪੁੱਗਦੇ, ਕਿਉਂਕਿ ਨਾਮ ਜਿਹੜਾ ਹੈ ਉਸ ਵਿੱਚ ਚਾਰੇ ਪਦਾਰਥ ਹਨ। ਚਾਰ ਪਦਾਰਥ ਚਾਰੇ ਪਾਏ, ਚਾਰ ਚਾਰ ਪਦਾਰਥ ਚਾਰੇ ਪਾਏ, ਚਾਰ ਚਾਰ ਪਦਾਰਥ ਚਾਰੇ ਪਾਏ, ਚਾਰ ਚਾਰ ਪਦਾਰਥ ਚਾਰੇ ਪਾਏ, ਚਾਰ। ਗੁਰਮਤਿ ਨਾਨਕ ਹਰਿ ਭਜੋ, ਆਵੋ ਸੰਗ ਮਿਲੋ ਮੇਰੇ ਭਾਈ, ਆਵੋ ਸੰਗ ਮਿਲੋ ਮੇਰੇ ਭਾਈ। ਉਹ ਮਿਲ ਹਰ ਹਰ ਕਥਾ ਕਰੋ, ਮਿਲ ਹਰ ਹਰ ਕਥਾ ਕਰੋ।